ਜੇ ਅਸੀਂ ਆਪਣੇ ਪਰਿਵਾਰ ਦੀ ਗੱਲ ਲਾਈਏ ਤਾਂ ਸਾਡੀ ਧੀ ਨੇ 35 ਸਾਲ ਬਾਅਦ ਸਾਡੇ ਘਰੇ ਜਨਮ ਲਿੱਤਾ ਜੀ।
ਤੁਸੀਂ ਪਰਮਾਤਮਾ ਤੋਂ ਮੰਗ ਕੇ ਧੀ ਲਈ ਹੈ, ਕਹਿੰਦਾ ਮਤਲਬ ਅਰਦਾਸਾਂ ਕਰ ਕਰਕੇ।
ਹਾਂਜੀ, ਮੇਰੀ ਵਾਈਫ ਨਾਲ ਚੁਪਹਿਰਾ ਸਾਹਿਬ ਦਾ ਪਾਠ ਕਰਦੀ ਸੀ, ਬਾਬਾ ਦੇ ਸਿੰਘ ਜੀ ਜੋਤ ਲਾ ਲਾ ਕੇ ਹਰੇਕ ਐਤਵਾਰ ਆਪਣਾ ਪਾਠ ਸਿਮਰਨ ਕਰਦੀ ਸੀਗੀ ਤੇ ਹਰ ਨਿਤਨੇਮ ਕਰਦੀ ਸੀ ਹਰ ਵੇਲੇ ਵੀ ਧੀ ਦੀ ਦਾਤ ਬਖਸ਼ੇ ਪਰਮਾਤਮਾ ਨੇ, ਪਰ ਪਰਮਾਤਮਾ ਸਾਡੀ ਸੁਣੀ ਆ ਤੇ ਵਾਹਿਗੁਰੂ ਜੀ ਦਾ ਮੈਂ ਧੰਨਵਾਦ ਕਰਦਾ ਤੇ ਸਾਡੇ ਘਰੇ ਇਸ ਦਾਸ ਨੂੰ ਧੀ ਦੀ ਬਖਸ਼ਿਸ਼ ਕੀਤੀ।
ਹਾਂਜੀ, ਅੱਜ ਅਸੀਂ ਬਹੁਤ ਹੀ ਸਾਡੀ ਟੀਮ ਵੱਲੋਂ ਖੁਸ਼ੀ ਮਨਾਈ ਗਈ ਹੈ ਤੇ ਇਸ ਖੁਸ਼ੀ ਦੇ ਮੌਕੇ ਤੇ ਅਸੀਂ ਦੀਦਾਰ ਜੀ, ਜੋ ਸਾਡੇ ਮੁੱਖ ਬੁਲਾਰਾ ਹਿਊਮਨ ਰਾਈਟਸ ਦੇ ਨੇ, ਮੈਂ ਪੰਜਾਬ ਪ੍ਰਧਾਨ ਮਹਿਲਾ ਵਿੰਗ ਹੋਣ ਦੇ ਨਾਤੇ ਉਹਨਾਂ ਨੂੰ ਬਹੁਤ ਬਹੁਤ ਤਹਿ ਦਿਲੋਂ ਵਧਾਈਆਂ ਦਿੰਦੀ ਹਾਂ, ਕਿਉਂਕਿ ਮੈਂ ਵੀ ਇੱਕ ਕੁੜੀ ਹਾਂ। ਅੱਜ ਮੈਨੂੰ ਮਾਣ ਹੁੰਦਾ ਮੇਰੇ ਪੇਰੈਂਟਸ ਨੂੰ, ਮੇਰੇ ਆਸ ਗੁਆਂਢ ਨੂੰ, ਮੇਰੇ ਸੱਸ ਸਹੁਰਿਆਂ ਨੂੰ, ਮੇਰੇ ਹਸਬੈਂਡ ਨੂੰ, ਮੇਰੇ ਬੱਚਿਆਂ ਤੱਕ ਨੂੰ ਮਾਣ ਹੁੰਦਾ ਕਿ ਅੱਜ ਸਾਡੀ ਮੰਮੀ ਪੰਜਾਬ ਪ੍ਰਧਾਨ ਬਣ ਗਏ ਨੇ। ਤੇ ਇੱਥੇ ਹੀ ਮੈਂ ਕਹਿਣਾ ਚਾਹਾਂਗੀ ਕਿ ਕੁੜੀਆਂ ਵਰਗ 'ਚ ਕਿਤੇ ਵੀ ਪਿੱਛੇ ਨਹੀਂ ਹੈਗੀਆਂ, ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰਨਗੀਆਂ ਔਰ ਸਾਡੇ ਇੰਡੀਆ ਨੂੰ ਬੁਲੰਦੀਆਂ ਤੇ ਲੈ ਕੇ ਜਾ ਰਹੀਆਂ ਨੇ। ਤੇ ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ, ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਆਪਣੀ ਪੂਰੀ ਹਿਊਮਨ ਰਾਈਟਸ ਵੱਲੋਂ।
ਬੜਾ ਖੁਸ਼ੀ ਦਾ ਮਾਹੌਲ ਸੀ, ਜਿਵੇਂ ਕਿ ਸਿਮਰਨ ਕੌਰ ਜੋ ਕਿ ਮਾਤਾ ਨੇ ਗੁੱਡੀਆ ਦੇ ਵਾਹੀ ਨੂਰ ਕੌਰ ਬੱਲ ਦੇ, ਉਹ ਸਾਡੇ ਸੀਨੀਅਰ ਵਾਈਸ ਪ੍ਰਧਾਨ ਪੁਲਿਸ ਜ਼ਿਲ੍ਹਾ ਖੰਨਾ ਦੇ ਨੇ। ਇਸ ਕਰਕੇ ਸਾਡੇ ਮੈਂਬਰ ਦੇ ਵੀ ਮੈਂਬਰ ਹੋਣ ਕਰਕੇ ਉਹਨਾਂ ਦੇ ਗੁੜੀਆ ਹੋਈ ਆ, ਉਹਦੇ ਕਰਕੇ ਸਾਡੀ ਟੀਮ ਆ ਜਿਹੜੀ ਹਿਊਮਨ ਰਾਈਟਸ ਵੇ, ਉਹਦੇ ਵਿੱਚ ਬੜੀ ਖੁਸ਼ੀ ਦਾ ਮਤਲਬ ਮਾਹੌਲ ਬਣਿਆ। ਉਹਨੂੰ ਅਸੀਂ ਮੁੱਖ ਰੱਖਦੇ ਹੋਏ ਅੱਜ ਆਪਣੇ ਵੱਲੋਂ ਇਸ ਕੁੜੀ ਨੂੰ ਇੱਕ ਟੀਮ ਵੱਲੋਂ ਗਿਫਟ ਤਿਆਰ ਕਰਾ ਕੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕਰਨ ਵਾਸਤੇ।
ਧੀਆਂ ਨੂੰ ਕੁੱਖਾਂ ਦੇ ਵਿੱਚ ਨਾ ਮਾਰੋ, ਧਰਤੀ ਥੱਲੇ ਵਾਲਾ ਪਾਣੀ ਬਚਾਓ, ਤਾਂ ਕਿ ਅਸੀਂ ਆਪਣੇ ਆਉਣ ਵਾਲੇ ਪਨੀਰੀਆਂ ਤੱਕ ਅਸੀਂ ਉਹਨਾਂ ਦਾ ਵੀ ਸਾਂਭ ਸੰਭਾਈਆ ਕਰ ਸਕੀਏ ਅਤੇ ਧੀਆਂ ਦਾ ਸਤਿਕਾਰ ਕਰੋ। ਮੇਰਾ ਇਹੀ ਮੈਸੇਜ ਆ ਵੀ ਹਰ ਇੱਕ ਆਪਣੇ ਧੀ ਨੂੰ, ਬੱਚਿਆਂ ਨੂੰ, ਪੁੱਤਰਾਂ ਨੂੰ ਪੁੱਤਰਾਂ ਦੇ ਬਰਾਬਰ ਦਰਜਾ ਦੇਵੋ ਅਤੇ ਪੜ੍ਹਾਓ ਅਤੇ ਲਿਖਾਓ, ਵੱਡੇ ਵੱਡੇ ਅਫਸਰ ਬਣਾਓ।
ਸਰ, ਅੱਜ ਤੁਸੀਂ ਹੈਗੇ ਜਿਹੜੇ ਦੀਦਾਰ ਸਿੰਘ ਬੱਲ ਦੇ ਘਰ ਪੋਤੀ ਹੋਈ ਹੈ, ਪੂਰੀ ਟੀਮ ਨਾਲ ਇੱਥੇ ਪਹੁੰਚੇ ਹੋ, ਬੱਚੀ ਦਾ ਸਵਾਗਤ ਕਰਨ ਲਈ, ਬੱਚੀ ਦੇ ਹੌਸਲਾ ਅਫਜ਼ਾਈ ਕਰਨ ਲਈ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅੱਜ ਸਾਡੀ Human Rights Social Welfare Punjab Bharat ਵੱਲੋਂ ਸਾਡੀ ਸਮੁੱਚੀ ਟੀਮ ਇੱਥੇ ਪਹੁੰਚੀ ਆ, ਕਿਉਂਕਿ ਬੜਾ ਖੁਸ਼ੀ ਦਾ ਮਾਹੌਲ ਸੀ, ਜਿਵੇਂ ਕਿ ਸਿਮਰਨ ਕੌਰ ਜੋ ਕਿ ਮਾਤਾ ਨੇ ਗੁੱਡੀਆ ਦੇ ਵਾਹੀ ਨੂਰ ਕੌਰ ਬੱਲ ਦੇ, ਉਹ ਸਾਡੇ ਸੀਨੀਅਰ ਵਾਈਸ ਪ੍ਰਧਾਨ ਪੁਲਿਸ ਜ਼ਿਲ੍ਹਾ ਖੰਨਾ ਦੇ ਨੇ। ਇਸ ਕਰਕੇ ਸਾਡੇ ਮੈਂਬਰ ਦੇ ਵੀ ਮੈਂਬਰ ਹੋਣ ਕਰਕੇ ਉਹਨਾਂ ਦੇ ਗੁੱਡੀਆ ਹੋਈ ਆ, ਉਹਦੇ ਕਰਕੇ ਸਾਡੀ ਟੀਮ ਆ ਜਿਹੜੀ ਹਿਊਮਨ ਰਾਈਟਸ ਵੇ, ਉਹਦੇ ਵਿੱਚ ਬੜੀ ਖੁਸ਼ੀ ਦਾ ਮਤਲਬ ਮਾਹੌਲ ਬਣਿਆ। ਉਹਨੂੰ ਅਸੀਂ ਮੁੱਖ ਰੱਖਦੇ ਹੋਏ ਅੱਜ ਆਪਣੇ ਵੱਲੋਂ ਇਸ ਕੁੜੀ ਨੂੰ ਇੱਕ ਟੀਮ ਵੱਲੋਂ ਗਿਫਟ ਤਿਆਰ ਕਰਾ ਕੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕਰਨ ਵਾਸਤੇ ਅਤੇ ਉਹਨਾਂ ਦੀ ਜਿਹੜੇ ਕਿ ਹੌਸਲਾ ਵਧਾਈ ਹੈ ਬੱਚੀ ਦੀ, ਉਹ ਦੇਣ ਵਾਸਤੇ ਪਹੁੰਚੇ ਹਾਂ, ਕਿਉਂਕਿ ਬੱਚਿਆਂ ਨੇ ਜਿਹੜੇ ਕਿ ਅੱਜ ਉਹਨਾਂ ਨੂੰ ਹੌਸਲਾ ਦੇਵਾਂਗੇ, ਉਹ ਜ਼ਰੂਰ ਸਾਡੀਆਂ ਬੱਚੀਆਂ ਬਾਹਰ ਨਿਕਲ ਕੇ ਪੜ੍ਹ ਲਿਖ ਕੇ ਅਗਲੀ ਜਿਹੜੀ ਮੰਜ਼ਿਲ ਆ ਜਿਹੜੀ ਉਹਨੂੰ ਜ਼ਰੂਰ ਛੂਹਣਗੀਆਂ। ਅਸੀਂ ਇਹੀ ਆਸ ਕਰਦੇ ਹਾਂ ਵੀ ਬੱਚਿਆਂ ਨੂੰ ਜਿਹੜੇ ਕਿ ਚੈਨਲ ਦੇ ਮਾਧਿਅਮ ਰਾਹੀਂ ਅੱਗੇ ਅੱਜ ਚੰਗਾ ਤਰੀਕੇ ਨਾਲ ਹਾਈਲਾਈਟ ਕੀਤਾ ਜਾਂਦਾ ਵੀ ਇਹ ਕਰਨਾ ਚਾਹੀਦਾ, ਬਹੁਤ ਵਧੀਆ ਗੱਲ ਆ, ਤਾਂ ਕਿ ਸਾਡੇ ਸਮਾਜ ਦੇ ਵਿੱਚ ਬੱਚਿਆਂ ਦਾ ਜਿਹੜਾ ਡਰ ਆ ਨਾ ਉਹ ਚੱਕਿਆ ਜਾਵੇ। ਇਸ ਕਰਕੇ ਵੀ ਬੱਚਿਆਂ ਪੜ੍ਹ ਲਿਖ ਕਰਕੇ, ਜਿਵੇਂ ਕਿ ਅੱਜ ਐਸਐਸਪੀ ਫਤਿਹਗੜ੍ਹ ਸਾਹਿਬ ਲਾ ਲਈਏ, ਐਸਐਸਪੀ ਖੰਨੇ ਲਾ ਲਈਏ, ਨਸ਼ਿਆਂ ਦੇ ਖਿਲਾਫ ਆਪਣਾ ਬਹੁਤ ਹੀ ਵੱਡੇ ਪੱਧਰ 'ਤੇ ਏਜੰਡਾ ਬਣਾਇਆ ਹੋਇਆ ਵੀ ਜਿਹੜੇ ਕਿ ਨਸ਼ਾ ਅਸੀਂ ਰਹਿਣ ਨਹੀਂ ਦੇਣਾ ਹੈਗਾ। ਇਸ ਕਰਕੇ ਅਸੀਂ ਕਹਾਂਗੇ ਵੀ ਇਹ ਬੱਚੀਆਂ ਵੀ ਉਸ ਮੰਜ਼ਿਲਾਂ 'ਤੇ ਜਾਣ। ਅਸੀਂ ਇੰਨਾ ਕੁਝ ਕਹਿੰਦੇ ਹੋਏ ਬਹੁਤ ਬਹੁਤ ਧੰਨਵਾਦ।
ਮੈਮ, ਕੀ ਕਹਿਣਾ ਚਾਹੋਗੇ? ਤੁਹਾਡੀ ਅੱਜ ਸਮੁੱਚੀ ਟੀਮ ਦੀਦਾਰ ਸਿੰਘ ਬੱਲ ਦੇ ਘਰ ਪਹੁੰਚੀ ਹੈ, ਉਹਨਾਂ ਦੇ ਘਰ ਪੋਤੀ ਹੋਈ ਹੈ, ਬੜਾ ਵਧੀਆ ਢੰਗ ਨਾਲ ਬੱਚੀ ਦਾ ਸਵਾਗਤ ਕੀਤਾ ਗਿਆ। ਕਦੀ ਤੁਸੀਂ ਆਪਣੀ ਲਾਈਫ 'ਚ ਦੇਖਿਆ ਕਿ ਬੱਚੀ ਦਾ ਇੰਨਾ ਨਿੱਘਾ ਸਵਾਗਤ ਕੀਤਾ ਜਾਵੇ?
ਹਾਂਜੀ, ਅੱਜ ਅਸੀਂ ਬਹੁਤ ਹੀ ਸਾਡੀ ਟੀਮ ਵੱਲੋਂ ਖੁਸ਼ੀ ਮਨਾਈ ਗਈ ਹੈ ਤੇ ਇਸ ਖੁਸ਼ੀ ਦੇ ਮੌਕੇ ਤੇ ਅਸੀਂ ਦੀਦਾਰ ਜੀ, ਜੋ ਸਾਡੇ ਮੁੱਖ ਬੁਲਾਰਾ ਹਿਊਮਨ ਰਾਈਟਸ ਦੇ ਨੇ, ਮੈਂ ਪੰਜਾਬ ਪ੍ਰਧਾਨ ਮਹਿਲਾ ਵਿੰਗ ਹੋਣ ਦੇ ਨਾਤੇ ਉਹਨਾਂ ਨੂੰ ਬਹੁਤ ਬਹੁਤ ਤਹਿ ਦਿਲੋਂ ਵਧਾਈਆਂ ਦਿੰਦੀ ਹਾਂ, ਕਿਉਂਕਿ ਮੈਂ ਵੀ ਇੱਕ ਕੁੜੀ ਹਾਂ। ਅੱਜ ਮੈਨੂੰ ਮਾਣ ਹੁੰਦਾ ਮੇਰੇ ਪੇਰੈਂਟਸ ਨੂੰ, ਮੇਰੇ ਆਸ ਗੁਆਂਢ ਨੂੰ, ਮੇਰੇ ਸੱਸ ਸਹੁਰਿਆਂ ਨੂੰ, ਮੇਰੇ ਹਸਬੈਂਡ ਨੂੰ, ਮੇਰੇ ਬੱਚਿਆਂ ਤੱਕ ਨੂੰ ਮਾਣ ਹੁੰਦਾ ਕਿ ਅੱਜ ਸਾਡੀ ਮੰਮੀ ਪੰਜਾਬ ਪ੍ਰਧਾਨ ਬਣ ਗਏ ਨੇ। ਤੇ ਇੱਥੇ ਹੀ ਮੈਂ ਕਹਿਣਾ ਚਾਹਾਂਗੀ ਕਿ ਕੁੜੀਆਂ ਵਰਗ 'ਚ ਕਿਤੇ ਵੀ ਪਿੱਛੇ ਨਹੀਂ ਹੈਗੀਆਂ, ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰਨਗੀਆਂ ਔਰ ਸਾਡੇ ਇੰਡੀਆ ਨੂੰ ਬੁਲੰਦੀਆਂ ਤੇ ਲੈ ਕੇ ਜਾ ਰਹੀਆਂ ਨੇ। ਤੇ ਸਾਡੇ ਜਿਹੜੇ ਬੁਲਾਰਾ ਸਾਹਿਬ ਨੇ ਦੀਦਾਰ ਜੀ, ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ, ਦੁਨੀਆ ਨੂੰ ਇੱਕ ਸੇਧ ਮਿਲੀ ਹੈ ਕਿ ਲੜਕੀਆਂ ਨੂੰ ਜਿਹੜਾ ਤੁਸੀਂ ਕੁੱਖ 'ਚ ਮਾਰਦੇ ਹੋ, ਉਹ ਚੀਜ਼ ਗਲਤ ਹੈ, ਇਹਨਾਂ ਨੇ ਗਲਤ ਸਾਬਿਤ ਕੀਤੀ ਹੈ। ਔਰ ਜਿਹੜਾ ਤੁਸੀਂ ਹਮੇਸ਼ਾ ਹੀ ਆਪਾਂ ਪੜ੍ਹਦੇ ਆਏ ਹਾਂ, ਬੇਟੀ ਬਚਾਓ ਬੇਟੀ ਪੜ੍ਹਾਓ, ਕੁੜੀਆਂ ਦਾ ਸਨਮਾਨ ਕਰੋ, ਮਤਲਬ ਇਹ ਚੀਜ਼ਾਂ ਨੂੰ ਸੱਚ ਕਰਕੇ ਦਿਖਾਇਆ ਹੈ। ਤੇ ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ, ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਆਪਣੀ ਪੂਰੀ ਹਿਊਮਨ ਰਾਈਟਸ ਵੱਲੋਂ। ਧੰਨਵਾਦ ਜੀ।
ਬੱਲ ਸਾਹਿਬ, ਕੀ ਕਹਿਣਾ ਚਾਹੋਗੇ? ਸਮੁੱਚੀ ਹਿਊਮਨ ਰਾਈਟਸ ਦੀ ਟੀਮ ਤੁਹਾਡੇ ਘਰ ਤੁਹਾਡੀ ਪੋਤੀ ਨੂੰ ਸਨਮਾਨ ਕਰਨ ਆਈ ਹੈ, ਕੀ ਕਹਿਣਾ ਚਾਹੋਗੇ?
Human Rights Social Welfare Association registered Punjab India, ਕੌਮੀ ਪ੍ਰਧਾਨ ਸਰਦਾਰ ਗੁਰਦੀਪ ਸਿੰਘ ਮਦਨ ਜੀ, ਉਹਨਾਂ ਦੀ ਸਮੁੱਚੀ ਟੀਮ ਅੱਜ ਮੇਰੀ ਪੋਤਰੀ ਵਾਹਿਨੂਰ ਨੂੰ ਅਤੇ ਉਹਨਾਂ ਦੇ ਮਾਤਾ ਪਿਤਾ ਨੂੰ ਵਧਾਈ ਦੇਣ ਆਏ ਨੇ ਅਤੇ ਬੇਟੀ ਦਾ ਸਤਿਕਾਰ ਕਰਨ ਆਏ ਨੇ ਅਤੇ ਮੈਸੇਜ ਦੇਣ ਆਏ ਨੇ, ਬੇਟੀ ਬਚਾਓ ਬੇਟੀ ਪੜ੍ਹਾਓ, ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਧਰਤੀ ਤੇ ਰੁੱਖ ਕੁੱਖ ਵਿੱਚ ਧੀ, ਧਰਤੀ ਹੇਠ ਪਾਣੀ, ਜੇ ਇਹ ਨਾ ਆਪਾਂ ਨੇ ਬਚਾਏ ਤਾਂ ਮੁੱਕ ਜੂ ਅਸਲ ਕਹਾਣੀ। ਇਸ ਦੇ ਨਾਲ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਰੁੱਖ ਲਗਾਓ, ਧੀਆਂ ਨੂੰ ਕੁੱਖਾਂ ਦੇ ਵਿੱਚ ਨਾ ਮਾਰੋ, ਧਰਤੀ ਥੱਲੇ ਵਾਲਾ ਪਾਣੀ ਬਚਾਓ, ਤਾਂ ਕਿ ਅਸੀਂ ਆਪਣੇ ਆਉਣ ਵਾਲੇ ਪਨੀਰੀਆਂ ਤੱਕ ਅਸੀਂ ਉਹਨਾਂ ਦਾ ਵੀ ਸਾਂਭ ਸੰਭਾਈਆ ਕਰ ਸਕੀਏ ਅਤੇ ਧੀਆਂ ਦਾ ਸਤਿਕਾਰ ਕਰੋ। ਮੇਰਾ ਇਹੀ ਮੈਸੇਜ ਆ ਵੀ ਹਰ ਇੱਕ ਆਪਣੇ ਧੀ ਨੂੰ, ਬੱਚਿਆਂ ਨੂੰ, ਪੁੱਤਰੀਆਂ ਨੂੰ ਪੁੱਤਰਾਂ ਦੇ ਬਰਾਬਰ ਦਰਜਾ ਦੇਵੋ ਅਤੇ ਪੜ੍ਹਾਓ ਅਤੇ ਲਿਖਾਓ, ਵੱਡੇ ਵੱਡੇ ਅਫਸਰ ਬਣਾਓ। ਅਤੇ ਸਾਰੀ ਹਿਊਮਨ ਰਾਈਟਸ ਦਾ ਬਹੁਤ ਬਹੁਤ ਦੇਖਣ ਵਾਲਿਆਂ ਦਾ, ਸਭ ਦਾ, ਸੁਣਨ ਵਾਲਿਆਂ ਦਾ ਧੰਨਵਾਦ ਕਰਦਾ। ਮੈਂ ਇਹੀ ਅਸੀਸਾਂ ਦਿਓ ਕਿ ਮੇਰੀ ਪੋਤਰੀ ਦੀ ਉਮਰ ਲੰਮੀ ਹੋਵੇ ਅਤੇ ਪੜ੍ਹ ਲਿਖ ਕੇ ਤਕੜੀ ਪੋਸਟ 'ਤੇ IAS officer ਬਣੇ ਅਤੇ ਰੂਹਾਨੀਅਤ ਦੇ ਨਾਲ ਜੁੜੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਚਿਰ ਬਾਅਦ ਧੀ ਨੇ ਜਨਮ ਲਿਆ?
ਦੇਖੋ ਜੀ, ਜੇ ਆਪਣੀ ਗੱਲ ਆ, ਮੈਂ ਮੇਰੇ ਵਾਈਫ ਦੇ 7 ਸਾਲ ਦਾ ਇੱਕ ਬੇਟਾ ਮੇਰਾ, 7 ਸਾਲ ਮੇਰੀ ਧੀ ਹੋਈ ਆ। ਜੇ ਅਸੀਂ ਆਪਣੇ ਪਰਿਵਾਰ ਦੀ ਗੱਲ ਲਾਈਏ ਤਾਂ ਸਾਡੇ ਧੀ ਨੇ 35 ਸਾਲ ਬਾਅਦ ਸਾਡੇ ਘਰੇ ਜਨਮ ਲਿੱਤਾ ਜੀ।
ਕੀ ਕਹਿਣਾ ਚਾਹੋਗੇ? ਤੁਹਾਡੇ ਫਾਦਰ ਸਾਹਿਬ ਵੀ ਬੜੇ ਖੁਸ਼ ਸੀਗੇ, ਬੜੇ ਢੋਲ ਢਮੱਕੇ ਨਾਲ ਲਿਆਂਦਾ ਗਿਆ। ਅਕਸਰ ਜਦੋਂ ਮੁੰਡਾ ਆਉਂਦਾ ਤਾਂ ਉਦੋਂ ਬੜੀ ਖੁਸ਼ੀ ਇਸ ਤਰ੍ਹਾਂ ਦੀ ਦੇਖਣ ਨੂੰ ਮਿਲਦੀ ਹੈ, ਪਰ ਤੁਸੀਂ ਇੱਕ ਸਮਾਜ ਲਈ ਇੱਕ ਮਿਸਾਲ ਪੇਸ਼ ਕੀਤੀ ਹੈ ਕਿ ਢੋਲ ਢਮੱਕੇ ਨਾਲ ਆਪਣੀ ਧੀ ਦਾ ਸਵਾਗਤ ਕੀਤਾ।
ਬਿਲਕੁਲ ਬਿਲਕੁਲ। ਤੇ ਮੇਰਾ 7 ਸਾਲ ਦਾ ਬੇਟਾ ਵੀ ਹੈ ਤੇ ਜਿੰਨੀ ਮੈਨੂੰ ਬੇਟੇ ਦੀ ਇੰਨੀ ਖੁਸ਼ੀ ਨਹੀਂ ਹੋਈ, ਮੇਰਾ ਬੱਚਾ ਹੋਇਆ। ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਮੈਂ ਅੱਗੇ ਮੇਰੀ ਬੇਟੀ ਹੋਊਗੀ, ਮੈਂ ਉਹਨੂੰ ਇਸ ਤਰ੍ਹਾਂ ਲੈ ਕੇ ਆਊਂਗਾ, ਕਿਉਂਕਿ ਪਲਾਨ ਜਦੋਂ ਬੇਟਾ ਹੋਇਆ ਪਤਾ ਲੱਗ ਹੀ ਜਾਂਦਾ, ਬੱਚੇ ਪੁੱਤਾਂ ਨਾਲੋਂ ਵੱਧ ਤਾਂ ਧੀਆਂ ਹੀ ਕਰਦੀਆਂ ਨੇ। ਜੋ ਮੈਂ ਕਿਸੇ ਬੱਚੇ ਨੂੰ ਬੇਟੀ ਨੂੰ ਖਿਲਾਉਣਾ ਇਸ ਅਕਸਰ ਇੰਨਾ ਪਿਆਰ ਲੈਂਦੀਆਂ ਨੇ। ਤੇ ਬਸ ਇੱਦਾਂ ਹੀ ਸੀਗਾ ਮਨ 'ਚ ਵੀ ਸਾਡੇ ਘਰ ਵੀ ਧੀ ਹੋਵੇ, ਵੀ ਅਸੀਂ ਪਿਆਰ ਕਰੀਏ, ਸਾਡਾ ਕਰੇ, ਅਸੀਂ ਉਹਦਾ ਕਰੀਏ। ਬਸ ਇਹ ਉਹ ਚਾਅ ਚਾਅ ਦੇ ਵਿੱਚ ਅਸੀਂ ਧੀ ਨੂੰ ਅਰਦਾਸਾਂ ਕਰਨੀ ਸ਼ੁਰੂ ਕਰਤੀਆਂ। ਅਸੀਂ ਪਤਾ ਨਹੀਂ ਕਿੰਨੇ ਗੁਰਦੁਆਰੇ ਬਾਬਾ ਦੀਪ ਸਿੰਘ ਦੇ ਜੋਤ ਲਾਉਣ ਜਾਂਦੇ ਸੀ ਘਰੇ।
ਤੁਸੀਂ ਪਰਮਾਤਮਾ ਤੋਂ ਮੰਗ ਕੇ ਧੀ ਲਈ ਹੈ, ਕਹਿੰਦਾ ਮਤਲਬ ਅਰਦਾਸਾਂ ਕਰ ਕਰਕੇ।
ਹਾਂਜੀ, ਮੇਰੀ ਵਾਈਫ ਨਾਲ ਚੁਪਹਿਰਾ ਸਾਹਿਬ ਦਾ ਪਾਠ ਕਰਦੀ ਸੀ, ਬਾਬਾ ਦੀਪ ਸਿੰਘ ਜੀ ਜੋਤ ਲਾ ਲਾ ਕੇ ਹਰੇਕ ਐਤਵਾਰ ਆਪਣਾ ਪਾਠ ਸਿਮਰਨ ਕਰਦੀ ਸੀਗੀ ਤੇ ਹਰ ਨਿਤਨੇਮ ਕਰਦੀ ਸੀ ਹਰ ਵੇਲੇ ਵੀ ਧੀ ਦੀ ਦਾਤ ਬਖਸ਼ੀ ਪਰਮਾਤਮਾ ਨੇ, ਪਰ ਪਰਮਾਤਮਾ ਸਾਡੀ ਸੁਣੀ ਹੈ ਤੇ ਵਾਹਿਗੁਰੂ ਜੀ ਮੈਂ ਧੰਨਵਾਦ ਕਰਦਾ ਤੇ ਸਾਡੇ ਘਰੇ ਇਸ ਦਾਸ ਨੂੰ ਧੀ ਦੀ ਬਖਸ਼ਿਸ਼ ਕੀਤੀ।